ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦਾ ਪਾਵਨ ਪਵਿੱਤਰ ਇਤਿਹਾਸ ਦੂਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਪਾਂ ਵਿਚਾਰ ਰਹੇ ਹਾਂ। ਆਓ ਬੜੀ ਇਕਾਗਰਤਾ ਦੇ ਨਾਲ ਗੁਰੂ ਕੇ ਇਤਿਹਾਸ ਦੀ ਵਿਚਾਰ ਆਪਾਂ ਕਰਨਾ ਕਰੀ ਕਰੀਏ। ਬੜੇ ਪਿਆਰ ਦੇ ਨਾਲ ਇਸ ਇਤਿਹਾਸ ਨੂੰ ਸਤਵੀਰ ਸਿੰਘ ਜੀ ਨੇ ਕਲਮਬੰਦ ਕੀਤਾ ਹੈ। ਕੱਲ੍ਹ ਆਪਾਂ ਵਿਚਾਰਿਆ ਸੀਗਾ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਤੋਂ ਬਾਅਦ ਉਹਨਾਂ ਦਾ ਸੋਹਣੇ ਢੰਗ ਦੇ ਨਾਲ ਪਾਲਣ ਪੋਸ਼ਣ ਕਰਦੇ ਆ ਮਾਤਾ ਪਿਤਾ। ਬਾਬਾ ਫੇਰੂ ਮੱਲ ਜੀ ਆਪ ਚੰਗੇ ਪੜ੍ਹੇ ਹੋਏ ਨੇਗੇ, ਹਿਸਾਬ ਕਿਤਾਬ ਦੇ ਜਾਣੂ ਨੇ, ਫਾਰਸੀ ਦੇ ਵਿੱਚ ਚੰਗਾ ਉਹ ਇਲਮ ਰੱਖਦੇ ਹੈ। ਉਹਨਾਂ ਨੇ ਸੋਚਿਆ ਆਪਣੇ ਬੱਚੇ ਨੂੰ ਵੀ ਪੜ੍ਹਨ ਲਾਈਏ ਤੇ ਬੱਚੇ ਨੂੰ ਪੜ੍ਹਨ ਵਾਸਤੇ ਉਹਨਾਂ ਨੇ ਲਾਉਣਾ ਕੀਤਾ। ਜੀਵਨ ਜਿਉਂਦਿਆਂ ਜਿਉਂਦਿਆਂ ਕਾਫੀ ਸਮਾਂ ਬਤੀਤ ਹੁੰਦਾ ਹੈ। ਫਿਰ ਉਹਨਾਂ ਦੀ ਸ਼ਾਦੀ ਦੀ ਗੱਲ ਚੱਲਦੀ ਹੈ। ਮਾਤਾ ਬਿਰਾਈ ਜੀ, ਜਿਨ੍ਹਾਂ ਦਾ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ, ਇਤਿਹਾਸ ਦੇ ਵਿੱਚ ਆਇਆ, ਭਰਾਈ ਵੀ ਕਿਹਾ ਗਿਆ, ਬਿਰਾਈ ਵੀ ਕਿਹਾ ਗਿਆ, ਸਭਰਾਈ ਵੀ ਕਿਹਾ ਗਿਆ ਤੇ ਨਿਹਾਲੀ ਵੀ ਕਿਹਾ ਗਿਆ। ਹੁਣ ਜਿਹੜੀ ਮਾਤਾ ਬਿਰਾਈ ਸੀ, ਇਹਨਾਂ ਦਾ ਲਹਿਣਾ ਜੀ ਦੇ ਨਾਲ ਬੜਾ ਪ੍ਰੇਮ ਸੀ, ਬਹੁਤਾ ਸਨੇਹ ਸੀਗਾ ਲਹਿਣਾ ਜੀ ਦੇ ਨਾਲ। ਉਹ ਵੀ ਜਦ ਮੱਤੇ ਦੀ ਸਰਾਂ ਪਿਤਾ ਜੀ ਦੇ ਪਾਸ ਆਉਂਦੇ ਨਾ ਮਾਤਾ ਬਿਰਾਈ ਜੀ, ਤੇ ਲਹਿਣਾ ਜੀ ਉਹਨਾਂ ਦੇ ਪਾਸ ਹੀ ਰਹਿੰਦੇ। ਬਹੁਤੀ ਵਾਰੀ ਨਾਲ ਹੀ ਖਡੂਰ ਆ ਜਾਂਦੇ। ਖਡੂਰ ਦੇ ਨਾਲ ਹੀ ਸੰਗਰ ਸੀਗਾ, ਸੰਗਰ ਨਗਰ ਨਾਲ ਹੀ ਸੀ, ਵੱਟਾਂ ਸਾਂਝੀਆਂ ਸਨ। ਮਾਈ ਬਰਾਈ ਨੇ ਵਿੱਚ ਪੈ ਕੇ ਸੰਗਰ ਦੇ ਹੀ ਸਾਹੂਕਾਰ ਦੇਵੀ ਚੰਦ ਮਰਵਾਹ ਖੱਤਰੀ ਦੀ ਸੁਪੁੱਤਰੀ ਬੀਬੀ ਖੀਵੀ ਜੀ ਦੇ ਨਾਲ ਇਹਨਾਂ ਦਾ ਰਿਸ਼ਤਾ ਕਰਵਾ ਦਿੱਤਾ। ਖੀਵੀ ਜੀ ਮਿੱਠੇ ਤੇ ਠੰਡੇ ਸੁਭਾਅ ਦੇ ਨੇ। ਜੇ ਉਹਨਾਂ ਦਾ ਸੁਭਾਅ ਜਾਣਨਾ ਹੋਵੇ ਨਾ, ਤਾਂ ਬਾਣੀ ਦੇ ਵਿੱਚ ਉਹਨਾਂ ਦੀ ਸੁਭਾਅ ਦੇ ਬਾਰੇ ਇੱਕ ਬੜਾ ਪਿਆਰਾ ਸ਼ਬਦ ਉਚਾਰਨ ਕੀਤਾ ਹੋਇਆ ਕਿ ਖਿਚੜੀ ਦਾ ਘਿਓ ਦਾ ਲੰਗਰ ਲਾ ਦਿੰਦੇ ਸਨ।
ਰਸ ਅੰਮ੍ਰਿਤ ਖੀਰ ਘਿਆਲੀ, ਇਹ ਸ਼ਬਦ ਜਦੋਂ ਪੜ੍ਹਦੇ ਆ ਨਾ, ਤਾਂ ਉੱਥੇ ਮਾਤਾ ਖੀਵੀ ਜੀ ਦਾ ਜ਼ਿਕਰ ਆਉਂਦਾ। ਬੜੀ ਸੇਵਾ ਕਰਦੇ ਸਨ, ਬੜਾ ਠੰਡਾ ਸੁਭਾਅ ਹੈ ਤੇ ਸਬਰ ਸੰਤੋਖ ਤੇ ਗੁਰਮੁਖੋ ਪਿਆਰ ਦੀ ਮੂਰਤ ਨੇ, ਪ੍ਰੇਮ ਦੀ ਮੂਰਤ ਨੇ, ਸਬਰ ਸੰਤੋਖ ਦੀ ਮੂਰਤ ਨੇ ਮਾਤਾ ਖੀਵੀ ਜੀ। ਇਹਨਾਂ ਦੀ ਸ਼ਾਦੀ ਸੰਨ ਪੰਦਰਾਂ ਸੌ ਇੱਕੀ ਨੂੰ ਹੋਈ। ਅਜੇ ਸ਼ਾਦੀ ਹੋਈ ਹੀ ਸੀ ਕਿ ਬਾਬਰ ਨੇ ਹੱਲੇ ਆਰੰਭ ਕਰ ਦਿੱਤੇ ਭਾਰਤ ਦੇ ਉੱਪਰ। ਗਿਆਨੀ ਗਿਆਨ ਸਿੰਘ ਜੀ ਦਾ ਕਹਿਣਾ ਹੈ ਕਿ ਪਚਾਦਿਆਂ ਭਾਵ ਪੱਛਮੀ ਲੋਕਾਂ ਨੇ ਮੱਤੇ ਦੀ ਸਰਾਂ ਉਜਾੜ ਦਿੱਤੀ, ਜਿਨ੍ਹਾਂ ਨੂੰ ਆਪਾਂ ਪਚਾਦੇ ਆਦਿ ਕਹਿੰਦੇ ਆ। ਜਿਵੇਂ ਅੱਜ ਵੀ ਇਹ ਏਰੀਏ ਦੇ ਵਿੱਚ ਜਿਵੇਂ ਕਿ ਰਤੀਆ ਆਦਿ ਇੱਧਰ ਇਹ ਇਲਾਕਾ ਹੈ, ਪੱਛਮੀ ਲੋਕ ਜਿਨ੍ਹਾਂ ਨੂੰ ਕਹਿ ਲਈਏ, ਇਹਨਾਂ ਨੇ ਮੱਤੇ ਦੀ ਸਰਾਂ ਜਿਹੜਾ ਨਗਰ ਸੀ ਨਾ, ਉਹ ਉਜਾੜ ਦਿੱਤਾ, ਸਭ ਵਪਾਰ ਠੱਪ ਹੋ ਗਿਆ। ਜਿਸ ਲੈਣਾ ਸੀ ਉਹ ਆਣ ਢੁਕਾ ਤੇ ਜਿਸ ਦੇਣਾ ਸੀ ਉਹਨੇ ਮੂੰਹ ਮੋੜ ਲਿਆ, ਕਿਉਂਕਿ ਲੁੱਟਿਆ ਪੁੱਟਿਆ ਸਾਰਾ ਕੁਝ ਗਿਆ। ਤੇ ਬਾਬਾ ਫੇਰੂਮੱਲ ਜੀ ਦਾ ਦਿਲ ਉਚਾਟ ਰਹਿਣ ਲੱਗਿਆ, ਕਿਉਂਕਿ ਜਿਨ੍ਹਾਂ ਦਾ ਸਭ ਕੁਝ ਘਰ-ਬਾਰ ਆਦਿ ਕਾਰੋਬਾਰ ਠੱਪ ਹੋ ਜਾਵੇ, ਉਹਨਾਂ ਦੀ ਮਨ ਦਾ ਟਿਕਾਊ ਚਲਿਆ ਜਾਂਦਾ ਹੈ। ਫੇਰ ਵੀ ਸਬਰ ਸੰਤੋਖ ਦੇ ਨਾਲ ਜ਼ਿੰਦਗੀ ਬਸਰ ਕਰਦੇ ਆ, ਮਨ ਉਚਾਟ ਰਹਿੰਦਾ। ਮਾਈ ਬਿਰਾਈ ਤੇ ਕੁੜਮਾਂ ਨੇ ਜ਼ੋਰ ਲਗਾ ਕੇ ਸੰਗਰ ਦੇ ਵਿੱਚ ਹੀ, ਜਿਹੜਾ ਨਾਲ ਹੀ ਨਗਰ ਸੀ ਸੰਗਰ ਪਿੰਡ, ਸੰਗਰ ਦੇ ਵਿੱਚ ਹੀ ਇਹਨਾਂ ਨੂੰ ਹੱਟੀ ਪਾਉਣ ਵਾਸਤੇ ਕਿਹਾ ਗਿਆ ਕਿ ਤੁਸੀਂ ਇੱਥੇ ਹੱਟ ਕਰ ਲਓ, ਆਪਣੀ ਜਿਹੜੀ ਦੁਕਾਨਦਾਰੀ ਹੈ, ਕਾਰੋਬਾਰ ਹੈ, ਉਹ ਕਰਨਾ ਕਰੋ। ਕੁਝ ਕੁ ਮਹੀਨੇ ਬਤੀਤ ਹੁੰਦੇ ਆ, ਕੁੜਮਾਂ ਦੇ ਪਿੰਡ ਟਿਕਾਣਾ ਚੰਗਾ ਨਾ ਸਮਝਿਆ, ਕਿਉਂਕਿ ਪਹਿਲੇ ਸਮਿਆਂ ਦੇ ਲੋਕ ਇੱਦਾਂ ਹੀ ਹੁੰਦੇ ਸਨ। ਉਹ ਕੁੜਮਾਂ ਦੇ ਨਗਰ ਦੇ ਵਿੱਚ ਰਹਿਣਾ ਬਹੁਤਾ ਚੰਗਾ ਨਹੀਂ ਸੀ ਮੰਨਦੇ ਹਨ। ਕੁਝ ਕੁ ਮਹੀਨੇ ਰਹੇ, ਕੁਝ ਕੁ ਮਹੀਨਿਆਂ ਬਾਅਦ ਉਹਨਾਂ ਨੇ ਇਸ ਪਿੰਡ ਦੇ ਵਿੱਚ ਟਿਕਣਾ ਚੰਗਾ ਨਾ ਸਮਝਿਆ। ਇਹ ਫਿਰ ਆ ਕੇ ਹਰੀ ਕੇ ਪੱਤਣ ਰਹਿਣ ਲੱਗੇ ਹਨ। ਹਰੀ ਕੇ ਪੱਤਣ ਦੁਕਾਨ ਨਾਲ ਸਾਹੂਕਾਰਾ ਵੀ ਫਿਰ ਇਹਨਾਂ ਨੇ ਦੁਬਾਰਾ ਆਰੰਭ ਕੀਤਾ।
ਸਾਖ ਤਾਂ ਹੈ ਹੀ ਸੀ, ਭਾਵ ਕਿ ਕਾਰੋਬਾਰ ਕਰਨ ਦੀ ਸੋਝੀ ਹੈ, ਕਾਰੋਬਾਰ ਕਰਨ ਦਾ ਗਿਆਨ ਹੈ, ਕਿਵੇਂ ਹੱਟੀ ਚਲਾਉਣੀ ਹੈ, ਕਿਵੇਂ ਲੋਕਾਂ ਦੇ ਨਾਲ ਵਿਵਹਾਰ ਕਰਨਾ ਹੈ। ਬਾਕੀ ਪਿਆਰੇ ਵਾਲਿਓ, ਜਿਹੜੇ ਬੰਦੇ ਦੇ ਕੋਲੇ ਗੁਣ ਨੇ ਨਾ, ਉਹ ਗੁਣਾਂ ਦੇ ਨਾਲ ਜੇ ਉਹਦੀ ਜ਼ਿੰਦਗੀ 'ਚ ਐਸਾ ਸਮਾਂ ਆਏ ਨਾ, ਵਾਰ-ਵਾਰ ਉਹ ਡਿੱਗਦਾ ਹੈ, ਤਾਂ ਉਹਨਾਂ ਗੁਣਾਂ ਦੇ ਨਾਲ ਵਾਰ-ਵਾਰ ਉੱਠ ਵੀ ਖਲੋਂਦਾ ਹੈ ਉਹ, ਕਿਉਂਕਿ ਉਹਦੇ ਕੋਲੇ ਹੁਨਰ ਹੈ, ਉਹਦੇ ਕੋਲੇ ਇੱਕ ਗੁਣ ਹੈ, ਉਹਦੇ ਕੋਲ ਇੱਕ ਗਿਆਨ ਹੈ। ਜੇ ਗਿਆਨ ਹੈ ਤਾਂ ਹੀ ਬੰਦਾ ਡਿੱਗ ਕੇ ਵਾਰ-ਵਾਰ ਉੱਠਦਾ, ਭਾਵ ਕਾਰੋਬਾਰ ਫੇਲ ਹੋ ਗਿਆ, ਫੇਰ ਉੱਠ ਖੜਿਆ, ਜੇ ਹੁਨਰ ਹੈ। ਹੁਣ ਸਾਖ ਤਾਂ ਹੈਗੀ ਸੀ ਕਾਰੋਬਾਰ ਕਰਨ ਦਾ, ਚੰਗਾ ਸਲੀਕਾ ਸੀ, ਨਾਮਣਾ ਚਾਰੇ ਪਾਸੇ ਉਹਨਾਂ ਨੇ ਖੱਟਣਾ ਸ਼ੁਰੂ ਕੀਤਾ। ਚਾਰ ਚੁਫੇਰੇ ਉਹਨਾਂ ਦੀ ਸੋਭਾ ਹੋਣ ਲੱਗੀ ਹੈ। ਜੋ ਕੋਈ ਵੀ ਉੱਥੋਂ ਲੰਘਦਾ ਹੈ ਜਾਂ ਟਿਕਦਾ ਹੈ, ਭਾਈ ਫੇਰੂ ਜੀ ਤੇ ਉਹਨਾਂ ਦੇ ਬੇਟੇ ਬਾਬਾ ਲਹਿਣਾ ਜੀ ਦੀ ਉਪਮਾ ਕਰਦਾ ਜਾਂਦਾ ਹੈ। ਜਿਹੜਾ ਵੀ ਕਹਿ ਲਈਏ ਇੱਕ ਵਾਰੀ ਉਹਨਾਂ ਨੂੰ ਮਿਲ ਲੈਂਦਾ ਨਾ ਪਿਓ ਪੁੱਤਰਾਂ ਨੂੰ, ਬਾਬਾ ਲਹਿਣਾ ਜੀ ਨੂੰ ਤੇ ਬਾਬਾ ਫੇਰੂ ਮੱਲ ਜੀ ਨੂੰ, ਤਾਂ ਉਹਨਾਂ ਦਾ ਹੀ ਬਣ ਕੇ ਰਹਿ ਜਾਂਦਾ ਹੈ। ਮਿਲਣ ਵਾਲੇ ਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਇਹ ਸਾਡੇ ਕੋਈ ਬਹੁਤੇ ਨੇੜੇ ਹਨ, ਬਹੁਤੇ ਸਮੇਂ ਦੇ ਅਸੀਂ ਜਾਣਦੇ ਹਾਂ, ਕਿਉਂਕਿ ਸੁਭਾਅ ਹੀ ਐਸਾ ਚੰਗਾ ਹੈ, ਸਾਰੇ ਉਪਮਾ ਕਰਦੇ ਐ। ਹੁਣ ਜਿਹੜਾ ਇਹਨਾਂ ਦਾ ਪਹਿਲਾਂ ਤੋਂ ਪਰਿਵਾਰ ਦੇ ਵਿੱਚ ਚੱਲ ਰਿਹਾ, ਉਹ ਜਵਾਲਾਮੁਖੀ ਦੇ ਦਰਸ਼ਨਾਂ ਵਾਸਤੇ ਹਰ ਸਾਲ ਇਹਨਾਂ ਦਾ ਸੰਗ ਜਾਂਦਾ ਸੀ, ਇਹ ਨਾਲ ਜਾਂਦੇ ਨੇ ਬਾਬਾ ਫੇਰੂ ਮੱਲ ਜੀ। ਕਈ ਵਾਰੀ ਲਹਿਣਾ ਜੀ ਵੀ ਨਾਲ ਹੁੰਦੇ ਨੇ। ਹਰੀ ਕੇ ਪੱਤਣ ਹੁਣ ਇਕੱਲ ਮਹਿਸੂਸ ਕਰਨ ਲੱਗੇ ਨੇ, ਕਿਉਂਕਿ ਜਦੋਂ ਪਿੰਡ ਸੰਗਰ ਦੇ ਵਿੱਚ ਰਹਿੰਦੇ ਸੀ ਮੱਤੇ ਕੀ ਸਰਾਂ ਆਦਿ, ਤਾਂ ਉੱਥੋਂ ਸੰਗੀਆਂ ਦੇ ਨਾਲ ਸੰਗ ਲੈ ਕੇ ਉਹ ਜਾਂਦੇ ਰੋਜ਼ ਆਏ ਸਾਲ ਜਦੋਂ ਵੀ ਸਮਾਂ ਲੱਗਣਾ। ਪਰ ਜਦੋਂ ਹਰੀਕੇ ਆ ਕੇ ਵਸੇਬਾ ਕੀਤਾ ਤਾਂ ਇੱਥੇ ਇਕੱਲੇ ਜਿਹੇ ਮਹਿਸੂਸ ਕਰਦੇ ਆ। ਤੇ ਭਾਈ ਦੇਵੀ ਚੰਦ ਜੀ ਵੀ ਮਿੰਨਤ ਸਮਾਜਤ ਵਪਾਰ ਦੇ ਵਿੱਚ ਪੈ ਜਾਂਦੇ ਆ। ਵਪਾਰ ਵੀ ਲੂਣ ਦਾ ਕਰਦੇ ਸਨ। ਬਾਬਾ ਫੇਰੂ ਜੀ ਦੇ ਸਰੀਰ ਨੂੰ ਇਤਨੀਆਂ ਖੇਚਲਾਂ ਵਾਪਰੀਆਂ ਕਿ ਉਹਨਾਂ ਦਾ ਸਰੀਰ ਢਿੱਲਾ ਰਹਿਣ ਲੱਗਿਆ, ਕਿਉਂਕਿ ਵਾਰ-ਵਾਰ ਜਦੋਂ ਸਰੀਰ ਤੇ ਪਿਆਰੇ ਕੋਈ ਐਸਾ ਵਿਘਨ ਪੈਂਦਾ ਰਹਿੰਦਾ ਹੈ ਤਾਂ ਸਰੀਰ ਕਮਜ਼ੋਰ ਵੀ ਹੁੰਦਾ ਰਹਿੰਦਾ।
ਭਾਵ ਕਿ ਉਹਨਾਂ ਦੇ ਜੀਵਨ ਦੇ ਵਿੱਚ ਐਸੇ ਉਤਰਾਅ ਚੜ੍ਹਾਅ ਆਏ, ਉਹ ਬਿਮਾਰ ਰਹਿਣ ਲੱਗੇ। ਹਰ ਸਾਲ ਜਿਹੜਾ ਜਵਾਲਾਮੁਖੀ ਸੰਗ ਦੇ ਮੁਖੀ ਹੋਣ ਦਾ ਕਾਰਨ ਜਾਣਾ ਵੀ ਜ਼ਰੂਰ ਸੀ, ਇਹ ਸੰਗੀਆਂ ਨੂੰ ਲੈ ਕੇ ਜਾਣਾ। ਇੱਕ ਵਾਰੀ ਰਾਹ ਮੁੜਦੇ ਬਹੁਤ ਹੀ ਢਿੱਲੇ ਪੈ ਗਏ, ਬਿਮਾਰ ਪੈ ਗਏ ਤੇ ਸੰਨ ਪੰਦਰਾਂ ਸੌ ਛੱਬੀ ਨੂੰ ਸੰਘਰ ਵਿਖੇ ਹੀ ਅਕਾਲ ਚਲਾਣਾ ਕਰ ਗਏ ਬਾਬਾ ਫੇਰੂਮੱਲ ਜੀ। ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ ਬਾਬਾ ਫੇਰੂਮੱਲ ਜੀ ਦਾ। ਤੇ ਜਿਹੜੀ ਘਰ ਦੀ ਕਬੀਲਦਾਰੀ, ਕਾਰੋਬਾਰ ਦੀ ਜ਼ਿੰਮੇਵਾਰੀ ਸੀ, ਉਹ ਬਾਬਾ ਲਹਿਣਾ ਜੀ ਦੇ ਉੱਪਰ ਆ ਪੈਂਦੀ ਹੈ। ਕਿਉਂਕਿ ਅਕਸਰ ਆਪਾਂ ਵੇਖਦੇ ਹੈ, ਪਿਤਾ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਜਦੋਂ ਪਿਤਾ ਦੁਨੀਆ ਦੇ ਵਿੱਚੋਂ ਰੁਖਸਤ ਹੋ ਜਾਂਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਉਸ ਦੇ ਪੁੱਤਰ ਤੇ ਆ ਪੈਂਦੀ ਹੈ। ਜੇ ਕਈ ਪੁੱਤਰ ਨੇ ਤਾਂ ਵੱਡੇ ਦੇ ਉੱਪਰ ਆ ਪੈਂਦੀ ਹੈ। ਇਹ ਸਮਾਜ ਦੇ ਵਿੱਚ ਚੱਲਦਾ ਹੈ। ਹੁਣ ਜਿੰਨੀ ਵੀ ਜ਼ਿੰਮੇਵਾਰੀ ਹੈ ਦੁਕਾਨਦਾਰੀ ਦੀ, ਕਾਰੋਬਾਰ ਦੀ, ਲੈਣ ਦੇਣ ਦੀ ਜਾਂ ਜਵਾਲਾਮੁਖੀ ਤੇ ਸੰਗ ਲਿਜਾਣ ਦੀ, ਇਹ ਸਾਰੀ ਜ਼ਿੰਮੇਵਾਰੀ ਹੁਣ ਬਾਬਾ ਲਹਿਣਾ ਜੀ ਤੇ ਆ ਪੈਂਦੀ ਹੈ। ਵੱਡੇ ਪੁੱਤਰ ਦਾਸ, ਜਿਸ ਨੂੰ ਸਾਡੇ ਸਾਖੀਕਾਰ ਨੇ ਦਾਸੂ ਕਰਕੇ ਵੀ ਲਿਖਿਆ, ਉਹਨਾਂ ਦਾ ਜਨਮ ਅਗਸਤ ਪੰਦਰਾਂ ਸੌ ਬਾਈ ਨੂੰ ਸੰਘਰ ਵਿਖੇ ਹੀ ਹੋਇਆ ਸੀ। ਫਿਰ ਤਕਰੀਬਨ ਦੋ ਸਾਲਾਂ ਬਾਅਦ ਬੀਬੀ ਅਮਰੋ ਜੀ ਦਾ ਜਨਮ ਹੁੰਦਾ ਹੈ ਤੇ ਫਿਰ ਬਾਬਾ ਦਾਤ ਜੀ, ਜਿਨ੍ਹਾਂ ਨੂੰ ਦਾਤੂ ਕਰਕੇ ਜਾਣਿਆ ਜਾਂਦਾ ਇਤਿਹਾਸ ਦੇ ਵਿੱਚ, ਦਾਸੂ ਅਤੇ ਦਾਤੂ ਜੀ, ਇਹਨਾਂ ਦਾ ਜਨਮ ਪੰਦਰਾਂ ਸੌ ਸੈਂਤੀ ਨੂੰ ਖਡੂਰ ਸਾਹਿਬ ਵਿਖੇ ਹੁੰਦਾ ਹੈ। ਬੇਟਿਆਂ ਦੇ ਨਾਮਾਂ ਤੋਂ ਹੀ ਪਤਾ ਲੱਗਦਾ ਹੈ ਕਿ ਉਹ ਦਾਸ ਭਾਵ ਤੇ ਪ੍ਰਭੂ ਬਿਰਤੀ ਰੱਖਣ ਵਾਲੇ ਸੁਭਾਅ ਦੇ ਮਾਲਕ ਸਨ, ਕਿਉਂਕਿ ਬੱਚਿਆਂ ਦੇ ਨਾਂ ਉਦਾਂ ਦੇ ਰੱਖੇ, ਦਾਸੂ, ਦਾਸ, ਦਾਸ ਭਾਵ ਸਭਨਾਂ ਦਾ ਦਾਸ, ਨੀਵਾਂ ਹੋ ਕੇ ਰਹਿਣਾ। ਅੱਗੇ ਨਾਮਾਂ ਦੇ ਵਿੱਚ ਨਾ ਪਿਆਰ ਵਾਲਿਓ ਕੁਝ ਸਿੱਖਿਆ ਹੁੰਦੀ ਸੀ। ਜਦੋਂ ਬੱਚੇ ਦਾ ਨਾਮ ਰੱਖਣਾ ਨਾ, ਉਹ ਐਸੇ ਤਰੀਕੇ ਨਾਲ ਰੱਖਿਆ ਜਾਂਦਾ ਕਿ ਉਹਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਦਾ ਸੀ। ਹੁਣ ਦਾਸ ਭਾਵ ਸਾਰਿਆਂ ਦਾ ਦਾਸ, ਦਾਤ ਭਾਵ ਜਿਵੇਂ ਦਾਤ ਬਾਅਦ ਦੇ ਵਿੱਚ ਦਾਤੂ ਪੈ ਗਿਆ, ਦਾਤ ਭਾਵ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ, ਜਾਂ ਜਿਵੇਂ ਆਪਾਂ ਕਹਿੰਦੇ ਆ ਬਹਾਦਰ ਸਿੰਘ ਤੇ ਬੜਾ ਬਹਾਦਰ ਹੈ ਵੀ।
ਪਹਿਲੇ ਸਮੇਂ ਨਾਵਾਂ ਦੇ ਵਿੱਚ ਬੜੀ ਇੱਕ ਖਿੱਚ ਹੁੰਦੀ ਸੀ, ਕਸ਼ਿਸ਼ ਹੁੰਦੀ ਸੀ, ਸਿੱਖਿਆ ਹੁੰਦੀ ਸੀ। ਪਰ ਅੱਜ ਤੇ ਪਿਆਰਿਓ ਪਤਾ ਨਹੀਂ ਟਿੰਕੂ ਬਿੰਕੂ, ਪਤਾ ਨਹੀਂ ਕੀ ਚੁੰਨੂ ਮੁੰਨੂ, ਨਾਂ ਹੀ ਨਹੀਂ ਅਸੀਂ ਸਿੰਘ ਵੀ ਨਹੀਂ ਲਾਉਂਦੇ ਜਾਂ ਕੌਰ ਵੀ ਨਹੀਂ ਲਾਇਆ ਜਾਂਦਾ, ਕੋਈ ਠੀਕ ਤਰੀਕੇ ਦਾ ਨਾਮ ਵੀ ਨਹੀਂ ਸਾਡਾ ਬੱਚਿਆਂ ਦਾ ਰੱਖਿਆ ਜਾਂਦਾ। ਅੱਜ ਤੇ ਐਸਾ ਸਮਾਂ ਹੈ। ਹੁਣ ਇਹਨਾਂ ਬੱਚਿਆਂ ਦੇ ਨਾਮਾਂ ਤੋਂ ਹੀ ਇਹ ਪਤਾ ਲੱਗਦਾ ਹੈ ਕਿ ਕਿੰਨੇ ਉਹ ਸੁਸ਼ੀਲ ਸੀ, ਕਿੰਨੇ ਉਹ ਨਿਮਰਤਾ ਭਾਵ ਵਾਲੇ ਸਨ। ਕਿਉਂਕਿ ਨਾਮ ਹੀ ਦਾਸ, ਦਾਸ ਤੋਂ ਭਾਵ ਪ੍ਰਭੂ ਦੀ ਬਿਰਤੀ ਰੱਖਣ ਵਾਲੇ ਦਾਸ ਜਾਂ ਨਿਮਰਤਾ ਰੱਖਣ ਵਾਲੇ। ਵੱਡੇ ਪੁੱਤਰ ਦਾ ਨਾਮ ਦਾਸ ਤੇ ਸਭ ਤੋਂ ਛੋਟੇ ਦਾ ਨਾਮ ਦਾਤ ਰੱਖਣਾ, ਉਹਨਾਂ ਦੀ ਪ੍ਰਮਾਤਮਾ ਪ੍ਰਤੀ ਤੇ ਨਿਮਰਤਾ ਪ੍ਰਤੀ ਜਿਹੜੀ ਰੁਚੀ ਹੈ ਉਹਨੂੰ ਦ੍ਰਿੜ ਕਰਵਾਉਂਦਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਨਾਮਾਂ ਦੀ ਜੇ ਗੱਲ ਕਰੀਏ ਨਾ ਪਿਆਰਿਓ, ਤਾਂ ਪ੍ਰਤੀਤ ਹੋਣ ਲੱਗ ਪੈਂਦਾ ਹੈ ਕਿ ਉਹ ਚੜ੍ਹਦੀ ਕਲਾ ਦੇ ਪ੍ਰਤੀਕ ਸਨ ਚਾਰੇ ਨਾਮ। ਅਜੀਤ ਵੀ ਜਿੱਤਿਆ ਨਹੀਂ ਜਾਂਦਾ ਕਿਸੇ ਤੋਂ, ਅਜੀਤ ਹੈ। ਜੁਝਾਰ, ਜੁਝਾਰੂ, ਬੜੇ ਜਜ਼ਬਾ ਰੱਖਣ ਵਾਲਾ। ਜੋਰਾਵਰ, ਉਹ ਵੀ ਜੋਰਾਵਰ ਹੈ, ਸਰੀਰ ਦਾ ਵੀ ਆਤਮਿਕ ਪੱਖ ਤੋਂ ਵੀ ਜੋਰਾਵਰ ਹੈ। ਫਤਿਹ, ਸਾਰਿਆਂ ਨੂੰ ਛੋਟੇ ਦਾ ਨਾਮ ਫਤਿਹ। ਇਹਨਾਂ ਦੇ ਵਿੱਚ ਬੜੀ ਰੌਚਕ ਇੱਕ ਜਾਣਕਾਰੀ ਹੈ ਪਿਆਰਿਓ। ਫਤਿਹ ਸਿੰਘ ਕੇ ਫਤਿਹ ਪਾ ਲੈਣੀ। ਜੇ ਤੁਸੀਂ ਅਜੀਤ ਹੋ, ਜੇ ਤੁਸੀਂ ਜੁਝਾਰੂ ਹੋ, ਜੇ ਤੁਸੀਂ ਪਿਆਰਿਓ ਜੋਰਾਵਰ ਹੋ ਸਰੀਰ ਦੇ ਤੇ ਆਤਮਾ ਦੇ, ਤਾਂ ਫਤਿਹ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਕਲਗੀਧਰ ਦੇ ਸੁਪੁੱਤਰਾਂ ਦੇ ਨਾਮ ਜਦੋਂ ਪੜ੍ਹਦੇ ਆ ਨਾ, ਜੇ ਅਸੀਂ ਸਮਝੀਏ ਪਿਆਰਿਓ, ਤਾਂ ਇਹਦੇ ਵਿੱਚ ਬਹੁਤ ਰੌਚਕ ਗਿਆਨ ਹੈ। ਜੇ ਤੁਹਾਡਾ ਆਤਮਿਕ ਪੱਖ ਅਜੀਤ ਹੈ, ਭਾਵ ਤੁਹਾਡੇ ਅੰਦਰ ਨਾਮ ਦੀ ਐਸੀ ਰੌ ਹੈ, ਤੁਹਾਨੂੰ ਗੁਰੂ ਤੇ ਵਿਸ਼ਵਾਸ ਹੈ, ਪਰਮਾਤਮਾ ਦੇ ਨਾਲ ਤੁਹਾਡੀ ਆਤਮਾ ਦਾ ਤਾਲਮੇਲ ਹੈ, ਤਾਂ ਤੁਸੀਂ ਅਜੀਤ ਹੋ। ਤੁਹਾਨੂੰ ਨਾ ਕੋਈ ਸਰੀਰ ਕਰਕੇ ਜਿੱਤ ਸਕਦਾ ਹੈ ਤੇ ਨਾ ਤੁਹਾਨੂੰ ਕੋਈ ਵਿਚਾਰਾਂ ਕਰਕੇ ਜਿੱਤ ਸਕਦਾ, ਭਾਵ ਤੁਹਾਨੂੰ ਤੁਹਾਡੇ ਦ੍ਰਿੜ ਇਰਾਦੇ ਤੋਂ ਕੋਈ ਹਰਾ ਨਹੀਂ ਸਕਦਾ। ਤੁਸੀਂ ਜੇ ਜੁਝਾਰੂ ਹੋ, ਤੁਸੀਂ ਜੇ ਜੋਰਾਵਰ ਹੋ, ਤਾਂ ਫਤਿਹ ਤੁਹਾਡੀ ਝੋਲੀ ਦੇ ਵਿੱਚ ਪੈਣੀ ਹੀ ਪੈਣੀ ਹੈ। ਸੋ ਇਹ ਇਦਾਂ ਦੇ ਨਾਂ ਹੁੰਦੇ ਸੀ ਪਿਆਰਿਓ ਅੱਗੇ। ਤਾਂ ਪਿਤਾ ਫੇਰੂਮੱਲ ਜੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹ ਸਾਰੀ ਇਹਨਾਂ ਤੇ ਆ ਪਈ। ਸੰਗਰ ਨੂੰ ਛੱਡ ਕੇ ਆਪ ਜੀ ਨਾ ਖਡੂਰ ਦੇ ਵਿੱਚ ਆ ਕੇ ਰਹਿਣ ਲੱਗੇ ਨੇ। ਖਡੂਰ ਦੇ ਵਿੱਚ ਆ ਕੇ ਇਹਨਾਂ ਨੇ ਬਾਬਾ ਲਹਿਣਾ ਜੀ ਦੇ ਹੱਟੀ ਪਾ ਲਈ ਤੇ ਨਾਲ ਹੀ ਸਾਹੂਕਾਰਾ ਵੀ ਕਰਨ ਲੱਗ ਪਏ। ਸਾਹੂਕਾਰਾ ਹੁੰਦਾ ਭਾਵ ਕਿ ਜਿਵੇਂ ਆੜਤ ਦਾ ਕੰਮ ਕਹਿ ਲਈਏ, ਥੋੜਾ ਬਹੁਤਾ ਲੋਕਾਂ ਨੂੰ ਪੈਸਾ ਟੁੱਕਰ ਦੇ ਦੇਣਾ, ਫਸਲ ਆਉਣ ਤੇ ਉਹ ਵਾਪਸ ਲੈ ਲੈਣਾ, ਏਦਾਂ। ਭਾਵੇਂ ਸੰਗਰ ਤੋਂ ਖਡੂਰ ਕੇਵਲ ਚਾਰ ਕੁ ਮੀਲ ਦੀ ਦੂਰੀ ਤੇ ਹੈ, ਪਰ ਲੱਗਦਾ ਇਵੇਂ ਹੈ ਕਿ ਸੰਗਰ ਜਰਨੈਲੀ ਸੜਕ ਤੋਂ ਕੁਝ ਹਟਵਾਂ ਸੀ ਤੇ ਆਪ ਜੀ ਵੱਡੀ ਥਾਂ ਆਉਣਾ ਲੋਚਦੇ ਸਨ। ਫੌਜਾਂ ਦੇ ਕਾਫਲੇ ਤੇ ਮੁਸਾਫਰ ਹਰੀਕੇ ਪੱਤਣ ਟੱਪਣ ਤੋਂ ਬਾਅਦ ਇੱਥੇ ਹੀ ਪੜਾਅ ਕਰਿਆ ਕਰਦੇ ਸਨ। ਜਦੋਂ ਦਰਿਆ ਹਰੀਕਾ ਜਿਹੜਾ ਪੱਤਣ ਟੱਪਦੇ ਸੀ ਨਾ, ਫੌਜਾਂ ਉਧਰੋਂ ਆਉਂਦੀਆਂ, ਤਾਂ ਉਹ ਪਹਿਲਾਂ ਟੱਪਣ ਸਾਰ ਇਸ ਜਗ੍ਹਾ ਤੇ ਪੜਾਅ ਕਰਿਆ ਕਰਦੇ ਸਨ। ਹੁਣ ਜਿੱਥੇ ਕਿਸੇ ਆਉਣ ਜਾਣ ਵਾਲੇ ਦਾ ਕੋਈ ਤਾਂਤਾ ਲੱਗਿਆ ਰਹਿੰਦਾ, ਉੱਥੇ ਕਿਸੇ ਵੀ ਕਾਰੋਬਾਰੀ ਦਾ, ਛੋਟੇ ਦਾ ਵੱਡੇ ਦਾ ਕਾਰੋਬਾਰ ਸੋਹਣਾ ਚੱਲਦਾ। ਫੌਜਾਂ ਦੇ ਕਾਫਲੇ ਆਉਣੇ, ਹਰੀਕਾ ਪੱਤਣ ਟੱਪਣ ਤੋਂ ਬਾਅਦ ਇੱਥੇ ਪੜਾਅ ਕਰਨਾ, ਦਿਨਾਂ ਵਿੱਚ ਹੀ ਤੇਜ ਪ੍ਰਤਾਪ ਵੱਧ ਗਿਆ। ਆਪ ਜੀ ਆਗੂ ਕਰਕੇ ਸਤਿਕਾਰੇ ਵੀ ਜਾਣ ਲੱਗੇ। ਕਿਧਰੇ ਕੋਈ ਲੈਣ ਦੇਣ ਦਾ ਝਗੜਾ ਹੁੰਦਾ ਜਾਂ ਊਚ ਨੀਚ ਕੋਈ ਹੋ ਜਾਂਦੀ, ਸਭ ਆਪ ਜੀ ਦੇ ਕੋਲੋਂ ਫੈਸਲਾ ਕਰਵਾਉਂਦੇ। ਕਹਿੰਦੇ ਵੀ ਲਹਿਣਾ ਜੀ ਨੂੰ ਲੈ ਕੇ ਆਓ, ਇੰਨਾ ਸਤਿਕਾਰ। ਕਿਉਂਕਿ ਕਈ ਬੰਦੇ ਨਾ ਨਗਰ ਦੇ ਵਿੱਚ ਐਸੀ ਲਿਆਕਤ, ਐਸਾ ਸੁਭਾਅ ਰੱਖਣ ਵਾਲੇ ਹੁੰਦੇ ਐ, ਸਾਰੇ ਲੋਕ ਉਹਨਾਂ ਨੂੰ ਆਪਣੇ ਝਗੜਿਆਂ ਦੇ ਵਿੱਚ ਸੱਦਦੇ ਨੇ ਕਿ ਆਓ ਜੀ, ਤੁਹਾਡੀ ਬਿਨਾਂ ਸਾਡਾ ਜਿਹੜਾ ਕੋਈ ਵੀ ਝਗੜਾ ਉਹ ਨਿਬੜਦਾ ਨਹੀਂ। ਕਿਉਂਕਿ ਬੰਦੇ ਨੂੰ ਲਿਆਕਤ ਕਰਨ, ਗੱਲ ਕਰਨ ਦੀ ਲਿਆਕਤ ਹੁੰਦੀ ਹੈ। ਅੱਜ ਵੀ ਨੇ ਕਈ ਨਗਰਾਂ ਦੇ ਵਿੱਚ ਬੰਦੇ ਜਿਹੜੇ ਸੂਝਵਾਨ ਹੁੰਦੇ ਆ, ਜਿਨ੍ਹਾਂ ਨੂੰ ਗੱਲ ਕਰਨ ਦਾ ਤਰੀਕਾ ਹੁੰਦਾ ਹੈ, ਜਿਹੜੇ ਦੋਹੇ ਧਿਰਾਂ ਨੂੰ ਵਧੀਆ ਢੰਗ ਨਾਲ, ਇੱਕ ਧਿਰ ਦਾ ਉਹ ਮੰਨ ਲਓ ਕੋਈ ਹੱਥ ਠੋਕੇ ਨਹੀਂ ਬਣ ਕੇ ਰਹਿੰਦੇ, ਉਹ ਲੱਗਦੀ ਗੱਲ ਕਹਿੰਦੇ ਨੇ, ਭਾਵ ਦੋਵਾਂ ਨੂੰ ਗੱਲ ਕਹਿੰਦੇ ਨੇ। ਇਹ ਐਸੇ ਬੰਦੇ ਫਿਰ ਸਤਿਕਾਰੇ ਵੀ ਜਾਂਦੇ ਆ ਸਮਾਜ ਦੇ ਵਿੱਚ। ਬੜਾ ਇਹਨਾਂ ਦਾ ਸਤਿਕਾਰ ਵਧਿਆ ਉੱਥੇ।
ਕਹਿੰਦੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਆ, ਕਹਿੰਦੇ ਲੋਕੀ ਆਪਣੇ ਝਗੜਿਆਂ ਦੇ ਵਿੱਚ ਵੀ ਬਾਬਾ ਲਹਿਣਾ ਜੀ ਨੂੰ ਸੱਦਣ ਲੱਗੇ। ਜੋ ਪਰੈ ਝਗੜਾ ਸਾਕਤੋਂ ਮੈਂ ਯਹੀ ਸੋਏ ਨਵੇਰ ਹੈ। ਸਾਕਤਾਂ ਦੇ ਵਿੱਚ ਭਾਵ ਲੋਕਾਂ ਦੇ ਵਿੱਚ ਜੇ ਕੋਈ ਝਗੜਾ ਖੜਾ ਹੋ ਜਾਂਦਾ ਤਾਂ ਕਹਿੰਦੇ ਯਹੀ ਸੋਏ ਨਵੇਰ ਹੈ, ਆਖਣਾ ਇਹ ਝਗੜਾ ਬਾਬੇ ਲਹਿਣੇ ਤੋਂ ਬਿਨਾਂ ਠੀਕ ਨਹੀਂ ਹੋਏਗਾ। ਕੰਮਕਾਰ ਭਾਵੇਂ ਬਹੁਤ ਹੀ ਖਿੱਲਰ ਗਿਆ ਸੀ, ਪਰ ਦਾਨ ਪੁੰਨ ਦੀ ਰੁਚੀ ਤੇ ਅਤੀਤਾਂ ਦੀ ਸੇਵਾ ਹਿੱਤ ਦੇ ਵਿੱਚ ਉਹ ਬੜਾ ਪਿਆਰ ਦੇ ਨਾਲ ਕਰਦੇ ਸਨ, ਸਦਾ ਅੱਗੇ ਰਹਿੰਦੇ ਅਤੀਤਾਂ ਦੀ, ਅਤੀਤ ਭਾਵ ਲੋੜਵੰਦ, ਲੋੜਵੰਦਾਂ ਦੀ ਸੇਵਾ ਕਰਨ ਦੇ ਵਿੱਚ ਤਤਪਰ ਰਹਿਣਾ ਉਹਨਾਂ ਨੇ। ਆਪਣਾ ਭਾਵੇਂ ਖਿੱਲਰਿਆ ਪੁੱਲਰਿਆ ਹੋਇਆ ਹੈ, ਪਰ ਕੋਈ ਪਰਵਾਹ ਨਹੀਂ ਹੈ। ਪਰ ਇੱਥੇ ਵੀ ਫਿਰ ਸੰਗ ਬਣਾ ਲਿਆ ਉਹਨਾਂ ਨੇ। ਜਿਹੜਾ ਪਿਤਾ ਪੁਰਖੀ ਕਿੱਤਾ ਸੀ, ਭਾਵ ਕਿ ਕਾਰੋਬਾਰ ਸੀ, ਉਹ ਵੀ ਨਾਲ ਨਾਲ ਕਰਦੇ ਆ, ਤੇ ਪਿਤਾ ਦਾ ਕਿੱਤਾ ਇਹ ਵੀ ਸੀ ਕਿ ਉਹ ਜਵਾਲਾਮੁਖੀ ਦੀ ਸੰਗ ਤੇ ਹਰ ਸਾਲ ਸੰਗਤਾਂ ਨੂੰ ਲੈ ਕੇ ਜਾਂਦੇ ਸਨ। ਉਹਨਾਂ ਨੇ ਇਹ ਵੀ ਇੱਥੇ ਤਿਆਰ ਕਰ ਲਿਆ, ਆਪਣੇ ਸੰਗੀ ਤਿਆਰ ਕਰ ਲਏ, ਸੰਗਤਾਂ ਤਿਆਰ ਹੋ ਗਈਆਂ। ਉਹਨਾਂ ਸੰਗ ਵਾਲਿਆਂ ਦਾ ਇਹ ਸਰਦਾਰ ਬਣ ਗਿਆ ਬਾਬਾ ਲਹਿਣਾ। ਲਹਿਣਾ ਜੀ ਸਰਦਾਰ ਬਣੇ ਨੇ। ਹੁਣ ਜਦ ਵੀ ਕੰਮ ਤੋਂ ਰਤਾ ਕੁ ਵਿਹਲੇ ਹੁੰਦੇ ਐ, ਉਹ ਦੁਰਗਾ ਦੇ ਗੀਤ ਉੱਚੀ ਉੱਚੀ ਗਾਉਂਦੇ ਨੇ। ਕਈ ਵਾਰੀ ਉਚੇਚਾ ਲਾਲ ਚੋਲਾ ਪਹਿਨ ਲੈਂਦੇ ਨੇ, ਹੱਥ ਦੇ ਵਿੱਚ ਖੁੰਡੀ ਫੜ ਲੈਂਦੇ ਨੇ, ਮੋਢੇ ਤੇ ਪਰਨਾ ਰੱਖ ਲੈਂਦੇ ਨੇ। ਅੱਜ ਵੀ ਕਈ ਨਾ ਜਿਹੜੇ ਕੋਈ ਵੀ ਚਲੋ ਸਤਿਕਾਰਯੋਗ ਹੈ ਸਾਰੇ ਆਪੋ ਆਪਣੀ ਥਾਂ ਤੇ, ਜਿਹੜੇ ਮੰਨਦੇ ਆ ਦੇਵੀ ਦੇਵਤਿਆਂ ਨੂੰ, ਉਹ ਪਹਿਰਾਵਾ ਜਾਂ ਇਦਾਂ ਦਾ ਪਾ ਕੇ ਰੱਖਦੇ, ਲੋਹੇ ਦੀ ਖੁੰਡੀ ਜਿਹੀ ਫੜ ਲੈਣੀ, ਜਿਨ੍ਹਾਂ ਨੂੰ ਤੁਸੀਂ ਸਮਾਜ ਦੇ ਵਿੱਚ ਸਿਆਣੇ ਕਹਿੰਦੇ ਹੋ। ਕਈ ਵਾਰੀ ਜਦੋਂ ਆਪਣੀ ਮੌਜ ਦੇ ਵਿੱਚ ਹੋਣਾ ਨਾ ਬਾਬਾ ਲਹਿਣਾ ਜੀ ਨੇ ਉਹ ਸੰਗ ਮੰਨ ਲਓ ਉਹ ਪਹਿਰਾਵਾ ਬਣਾ ਲੈਣਾ, ਲਾਲ ਚੋਲਾ ਪਾ ਲੈਣਾ, ਖੁੰਡੀ ਫੜ ਲੈਣੀ ਲੋਹੇ ਦੀ ਤੇ ਮੋਢੇ ਤੇ ਪਰਨਾ ਰੱਖ ਲੈਣਾ। ਇਉਂ ਇਹਨਾਂ ਨੇ ਕਦੇ ਕਦੇ ਰੂਪ ਧਾਰਨ ਕਰ ਲੈਣਾ ਤੇ ਜਥਾ ਲੈ ਕੇ ਪਿਤਾ ਵਾਂਗ ਜਵਾਲਾਮੁਖੀ ਨੂੰ ਜਾਣ ਲੱਗ ਪਏ। ਇਹ ਵੀ ਉੱਥੇ ਜਾ ਕੇ ਧਵਜ, ਧਵਜ ਕਹਿੰਦੇ ਨੇ ਝੰਡੇ ਨੂੰ, ਝੰਡਾ ਅਤੇ ਨਾਰੀਅਲ ਭੇਟ ਕਰਕੇ ਆਉਂਦੇ ਤੇ ਸੰਦ ਗਾਉਂਦੇ ਮੁੜਦੇ, ਸਾਰੇ ਰਾਹ ਗਾਉਂਦੇ ਹੋਏ ਜਾਂਦੇ ਤੇ ਸਾਰੇ ਰਾਹ ਆਉਂਦੇ ਹੋਏ ਵੀ ਗਾਉਂਦੇ ਆਉਂਦੇ। ਇਹਨਾਂ ਦੇ ਸੰਗ ਨਾਲ ਬਹੁਤ ਹੀ ਭੀੜ ਹੁੰਦੀ ਸੀ।
ਬੜੀ ਭੀੜ ਹੋਣੀ। ਸੁਭਾਅ ਐਸਾ ਬਣ ਗਿਆ ਕਿ ਜਿੱਥੇ ਵੀ ਕਿਸੇ ਮਹਾਪੁਰਸ਼ ਦਾ ਆਉਣਾ ਸੁਣਨਾ, ਉੱਥੇ ਇਹਨਾਂ ਨੇ ਪਹੁੰਚਣਾ। ਪਰ ਬਹੁਤ ਸੋਹਣਾ ਲਿਖਿਆ ਹੈ ਬੰਸਾਵਲੀ ਨਾਮੇ ਦੇ ਵਿੱਚ, ਜਗਿਆਸਾ ਵੱਡੀ ਪਰ ਸਾਂਤ ਨਾ ਆਵੇ। ਹੁਣ ਜਗਿਆਸਾ ਤਾਂ ਵੱਡੀ ਹੈ, ਅੰਦਰ ਸੁਭਾਅ ਬੜਾ ਕਮਾਲ ਦਾ ਹੈ, ਸਾਧੂਆਂ ਦਾ ਸੰਗ ਕਰਦੇ ਨੇ, ਕਿਸੇ ਵੀ ਮੱਤ ਵਾਲਾ ਕੋਈ ਧਰਮੀ ਪੁਰਸ਼ ਮਿਲ ਜਾਂਦਾ ਹੈ, ਉਹਦੇ ਨਾਲ ਬੈਠ ਕੇ ਵਿਚਾਰਾਂ ਕਰਦੇ ਨੇ, ਲਹਿਣਾ ਜੀ ਸੇਵਾ ਕਰਦੇ ਨੇ ਅਤੀਤਾਂ ਦੀ, ਬੜਾ ਉਹਨਾਂ ਦੇ ਕੋਲੇ ਇਹ ਜਗਿਆਸਾ ਹੈ, ਪਰ ਸ਼ਾਂਤ ਨਹੀਂ ਆਈ। ਸ਼ਾਂਤ ਸਮਝਦੇ ਨਾ ਕਿ ਹਰ ਸਾਲ ਉੱਥੇ ਜਾਣਾ, ਉਹ ਭੇਟਾਵਾਂ ਗਾਉਣੀਆਂ, ਬੜਾ ਕੁਝ ਕਰਨਾ, ਬੜੇ ਜਿਹਨੂੰ ਆਪਾਂ ਸਿੱਧੀ ਜਿਹੀ ਭਾਸ਼ਾ ਦੇ ਵਿੱਚ ਕਹਿੰਦੇ ਹੁੰਦੇ ਆ, ਬੜੇ ਪਾਪੜ ਵੇਲੇ ਇਹਨਾਂ ਨੇ, ਪਰ ਕਹਿੰਦੇ ਨੇ ਨਾ ਸ਼ਾਂਤ ਨਹੀਂ ਆਈ, ਸ਼ਾਂਤੀ ਨਹੀਂ ਮਿਲੀ ਮਨ ਨੂੰ। ਜਿੰਨਾ ਚਿਰ ਮਨ ਨੂੰ ਸ਼ਾਂਤੀ ਨਾ ਨਾ ਮਿਲੇ, ਉਹ ਭਾਵੇਂ ਤੁਸੀਂ ਬਾਣੀ ਪੜ੍ਹਦੇ ਹੋ, ਸਿੱਖ ਹੋ, ਅਸਥਾਨਾਂ ਦੇ ਦਰਸ਼ਨ ਕਰਦੇ ਹੋ, ਜਾਂ ਕਿਸੇ ਹੋਰ ਮੱਤ ਦੇ ਤੁਸੀਂ ਧਾਰਨ ਕਰਨ ਵਾਲੇ ਹੋ, ਹੋਰ ਮੱਤ ਦੇ ਵੇਦ ਗ੍ਰੰਥ ਪੜ੍ਹਦੇ ਹੋ, ਜਿੰਨਾ ਚਿਰ ਮਨ ਨੂੰ ਸ਼ਾਂਤੀ ਨਹੀਂ ਆਉਂਦੀ ਨਾ, ਆਨੰਦ ਨਹੀਂ ਆਉਂਦਾ, ਓਨਾ ਚਿਰ ਜੀਵਨ ਸਫਲ ਨਹੀਂ ਹੁੰਦਾ। ਸ਼ਾਂਤੀ ਨਹੀਂ ਆਈ। ਸਾਧ ਅਤੀਤ ਸੁਣੈ ਤਿੱਥ ਤਿੱਥੇ ਜਾਵੇ, ਜਿੱਥੇ ਇਹਨਾਂ ਨੇ ਕੋਈ ਸਾਧੂ ਸੁਣਨਾ, ਸਾਧੂ ਕੇ ਫਲਾਨੀ ਥਾਂ ਤੇ ਨਗਰ ਦੇ ਵਿੱਚ ਸਾਧੂ ਕੋਈ ਆਇਆ ਚੰਗਾ, ਉੱਥੇ ਪਹੁੰਚ ਜਾਣਾ। ਕਿਤੇ ਸੁਣਨਾ ਕਿ ਕੋਈ ਅਤੀਤ ਹੈ, ਭਾਵ ਲੋੜਵੰਦ ਹੈ, ਸੇਵਾ ਦੀ ਉਹਨੂੰ ਲੋੜ ਹੈ, ਸਹਾਇਤਾ ਦੀ, ਉੱਥੇ ਚਲੇ ਜਾਣਾ। ਜੋਗੀ ਵੈਰਾਗੀ ਸੰਨਿਆਸੀ ਹੋਈ, ਜੋਗੀਆਂ ਨੇ ਆਉਣਾ, ਕਿਸੇ ਨੇ ਕਿਸੇ ਵੈਰਾਗੀਆਂ ਦੇ ਤਬਕੇ ਦੇ ਵਿੱਚੋਂ ਆਉਣਾ, ਕਿਸੇ ਨੇ ਸੰਨਿਆਸੀਆਂ ਦੇ ਵਿੱਚੋਂ ਆਉਣਾ। ਸਾਧੂ ਭਗਤ ਜੋ ਸੁਣੀਏ ਕੋਈ, ਜੋ ਵੀ ਸਾਧੂ ਭਗਤ ਬਾਰੇ ਇਹਨਾਂ ਨੇ ਸੁਣਨਾ, ਭੇਟਾ ਲੈ ਕੇ ਜਾਏ ਸਭ ਪਾਸ, ਸਾਰਿਆਂ ਦੇ ਕੋਲੇ ਕੁਝ ਨਾ ਕੁਝ ਭੇਟਾ ਉਹਨਾਂ ਦੇ ਖਾਣ ਵਾਸਤੇ, ਉਹਨਾਂ ਦੇ ਪਹਿਨਣ ਵਾਸਤੇ ਕੁਝ ਨਾ ਕੁਝ ਭੇਟਾ ਲੈ ਕੇ ਜਾਣਾ, ਕਿਉਂਕਿ ਪੁਰਾਤਨ ਸਮੇਂ ਮਨੁੱਖਾਂ ਦਾ ਇਹ ਸੁਭਾਅ ਸੀ, ਵੇਦ ਸ਼ਾਸਤਰਾਂ ਦਾ ਕਹਿਣਾ ਹੈ, ਜਦੋਂ ਕਿਸੇ ਸਾਧੂ ਮਹਾਤਮਾ ਕੋਲ ਜਾਈਏ, ਕਿਸੇ ਚੰਗੀ ਸਮਾਜਿਕ ਹਸਤੀ ਕੋਲ ਜਾਈਏ, ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਤਾਂ ਇਹਨਾਂ ਨੇ ਕੁਝ ਨਾ ਕੁਝ ਭੇਟਾ ਲੈ ਕੇ ਜਾਣੀ। ਉਹ ਭੇਟਾ ਲੈ ਕੇ ਜਾਣੀ, ਜਿੱਥੇ ਵੀ ਸੁਣਨਾ ਕੋਈ ਫਲਾਨੀ ਮੱਤ ਦਾ, ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਉਹਦੇ ਪਿੱਛੇ ਇਹ ਸੀਗਾ, ਮੱਤ ਕਿਧਰੇ ਕਿਧਰੋਂ ਆਸਾ ਪੂਰਨ ਹੋ ਜਾਵੇ, ਜਿਹੜੀ ਆਸਾ ਹੈ ਮਨ ਨੂੰ ਸਕੂਨ ਦੇਣ ਦੀ, ਜਿਹੜੀ ਆਸਾ ਹੈ ਮਨ ਨੂੰ ਆਨੰਦ ਪਹੁੰਚਾਉਣ ਦੀ, ਕਿਧਰੇ ਉਹ ਆਸ ਮੇਰੀ ਪੂਰੀ ਹੋ ਜਾਵੇ।
ਹੁਣ ਆਪਾਂ ਵੀ ਤਾਂ ਜਿੱਥੇ ਵੀ ਤੁਸੀਂ ਜਾਂਦੇ ਹੋ, ਸਾਰੇ ਗੁਰੂ ਘਰ ਆਉਂਦੇ ਹੋ ਜਾਂ ਗੁਰੂ ਘਰ ਤੋਂ ਬਾਹਰ ਕਿਤੇ ਜਾਂਦੇ ਹੋ, ਇਹਦੇ ਪਿੱਛੇ ਕੋਈ ਨਾ ਕੋਈ ਤਾਂ ਆਸ ਹੈ ਨਾ।